ਕਤਲ ਦੇ ਇੱਕ ਮਾਮਲੇ ਵਿੱਚ ਵਾਰ-ਵਾਰ ਬੁਲਾਏ ਜਾਣ ਦੇ ਬਾਵਜੂਦ ਵੀ ਗਵਾਹੀ ਦੇਣ ਅਦਾਲਤ ਤੱਕ ਨਾ ਆਉਣ ਵਾਲੇ ਐਸਐਚਓ ਨੂੰ ਜਦੋਂ ਅਦਾਲਤ ਦੇ ਹੁਕਮਾਂ ਤੇ ਪੁਲਿਸ ਨੇ ਜੱਜ ਦੇ ਸਾਹਮਣੇ ਪੇਸ਼ ਕੀਤਾ ਤਾਂ ਜੱਜ ਨੇ ਐਸਐਚਓ ਸਾਹਿਬ ਨੂੰ ਅਦਾਲਤ ਦੇ ਲੋਕਅਪ ਰੂਮ 'ਚ ਇੱਕ ਘੰਟੇ ਲਈ ਬੰਦ ਕਰ ਦਿੱਤਾ। ਇਹ ਮਾਮਲਾ ਹਰਿਆਣਾ ਦੇ ਕੈਥਲ ਦੀ ਇੱਕ ਅਦਾਲਤ ਦਾ ਸੰਬੰਧਿਤ ਹੈ, ਜਿੱਥੇ ਕਤਲ ਦੇ ਇੱਕ ਮਾਮਲੇ 'ਚ ਐਸਐਚਓ ਗਵਾਹੀ ਦੇਣ ਨਹੀਂ ਆ ਰਿਹਾ ਸੀ। ਮਾਮਲੇ ਦੀ ਸੁਣਵਾਈ ਕਰ ਰਹੇ ਜੱਜ ਨੇ ਐਸਐਚਓ ਦੇ ਖਿਲਾਫ ਜ਼ਮਾਨਤੀ ਅਤੇ ਗੈਰ ਜ਼ਮਾਨਤੀ ਵਾਰੰਟ ਤੱਕ ਵੀ ਜਾਰੀ ਕੀਤੇ, ਪਰੰਤੂ ਐਸਐਚਓ ਸਾਹਿਬ ਫੇਰ ਵੀ ਨਹੀਂ ਆਏ, ਜਿਸ ਤੋਂ ਬਾਅਦ ਜੱਜ ਨੇ ਕੈਥਲ ਦੇ ਐਸਪੀ ਨੂੰ ਹੁਕਮ ਕੀਤਾ ਕਿ ਐਸਐਚਓ ਦੀ ਤਨਖਾਹ ਅਟੈਚ ਕਰਕੇ ਗ੍ਰਿਫਤਾਰ ਕਰਕੇ ਅਦਾਲਤ ਪੇਸ਼ ਕੀਤਾ ਜਾਵੇ। ਵੀਰਵਾਰ ਜਦੋਂ ਐਸਐਚਓ ਨੂੰ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ ਤਾਂ ਉਸ ਵੇਲੇ ਅਦਾਲਤ ਵਿੱਚ ਕਿਸੇ ਹੋਰ ਕੇਸ ਦੀ ਸੁਣਵਾਈ ਚੱਲ ਰਹੀ ਸੀ, ਜਿਸ ਤੋਂ ਬਾਅਦ ਮਾਣਯੋਗ ਐਡੀਸ਼ਨਲ ਜੱਜ ਮੋਹਿਤ ਅਗਰਵਾਲ ਨੇ ਹੁਕਮ ਦਿੱਤੇ ਕਿ ਐਸਐਚਓ ਨੂੰ ਹਿਰਾਸਤ ਵਿੱਚ ਲੈ ਕੇ ਲੋਕਅਪ ਵਿੱਚ ਇੱਕ ਘੰਟੇ ਤੱਕ ਰੱਖਿਆ ਜਾਵੇ। ਅਦਾਲਤ ਦੇ ਹੁਕਮਾਂ ਦੇ ਬਾਅਦ ਮੌਕੇ ਤੇ ਹਾਜ਼ਰ ਪੁਲਿਸ ਅਧਿਕਾਰੀਆਂ ਨੇ ਐਸਐਚਓ ਨੂੰ ਅਦਾਲਤ ਦੇ ਬੰਦੀ ਕਮਰੇ 'ਚ ਘੰਟੇ ਲਈ ਬੰਦ ਕਰ ਦਿੱਤਾ, ਜਿੱਥੇ ਐਸਐਚਓ ਸਾਹਿਬ ਚੁੱਪਚਾਪ ਹੱਥ ਜੋੜ ਕੇ ਬੈਠੇ ਰਹੇ। ਘੰਟੇ ਬਾਅਦ ਦੁਬਾਰਾ ਜੱਜ ਸਾਹਮਣੇ ਪੇਸ਼ ਕਰ ਦਿੱਤਾ, ਜਿਸ ਤੋਂ ਬਾਅਦ ਐਸਐਚਓ ਦੀ ਗਵਾਹੀ ਹੋਈ ਅਤੇ ਉਸ ਨੂੰ ਛੱਡ ਦਿੱਤਾ ਗਿਆ।